ਦੋ ਬੱਚਿਆਂ ਦੀ ਮਾਂ ਨੂੰ ਟੈਟੂ ਸਿਖਾਉਣ ਵਾਲਾ ਲੈ ਕੇ ਹੋਇਆ ਫਰਾਰ ਪਤੀ ਨੇ ਪੁਲਿਸ ਅੱਗੇ ਲਗਾਈ ਗੁਹਾਰ ਗੁਰਦਾਸਪੁਰ ਦੇ ਇੱਕ ਨਜ਼ਦੀਕੀ ਪਿੰਡ ਦੀ ਰਹਿਣ ਵਾਲੀ ਇੱਕ ਔਰਤ ਜੋ ਦੋ ਬੱਚਿਆਂ ਦੀ ਮਾਂ ਹੈ ਸ਼ਹਿਰ ਦੇ ਇੱਕ ਟੈਟੂ ਬਣਾਉਣ ਵਾਲੇ ਕੋਲੋਂ ਟੈਟੂ ਬਣਾਉਣ ਦਾ ਕੰਮ ਸਿੱਖ ਰਹੀ ਸੀ ਔਰਤ ਦੇ ਘਰ ਵਾਲੇ ਦਾ ਦੋਸ਼ ਹੈ ਕਿ ਉਹ ਬੀਤੀ ਸ਼ਾਮ ਦਵਾਈ ਲੈਣ ਜਾ ਰਹੇ ਸੀ ਤਾਂ ਉੱਥੇ ਤਮਕਿਆ ਦਿਂਦਾ ਹੋਇਆ ਔਰਤ ਨੂੰ ਨੌਜਵਾਨ ਲੈ ਕੇ ਫਰਾਰ ਹੋ ਗਿਆ ਹੈ ਉਸਨੇ ਥਾਣਾ ਸਿਟੀ ਪਹੁੰਚ ਕੇ ਪੁਲਿਸ ਅੱਗੇ ਆਪਣੀ ਪਤਨੀ ਨੂੰ ਲੱਭਣ ਦੀ ਗੁਹਾਰ ਲਗਾਈ ਹੈ ਅਤੇ ਸ਼ਿਕਾਇਤ ਪੱਤਰ ਦਿੱਤਾ ਹੈ ਉੱਥੇ ਹੀ ਪੁਲਿਸ ਅਧਿਕਾਰੀ ਐਸਐਚਓ ਗੁਰਮੀਤ ਸਿੰਘ ਦਾ ਕਹਿਣਾ ਹੈ ਕਿ ਇੱਕ ਵਿਅਕਤੀ ਵੱਲੋਂ ਸ਼ਿਕਾਇਤ ਦਿੱਤੀ ਗਈ ਹੈ। ਇਹ ਅਵਿੰਦਰ ਕੁਮਾਰ ਇਹ ਮੇਰੇ ਜੀ ਦਾ ਰਿਸ਼ਤੇਦਾਰ ਆ। ਇਹਦੇ ਘਰ ਦੀ ਨੂੰ ਕੋਈ ਆਪਣੇ ਮਰਾ ਲੈ ਗਿਆ ਵਾ। ਠੀਕ ਆ। ਉਹਨਾਂ ਕੋ ਕੰਮ ਸਿੱਖਰੀ ਤੋਂ ਗੱਲਬਾਤ ਉਹਨਾਂ ਤੇ ਹੈਗੀ ਹੀ ਕੋਈ ਆਪੋ ਚੁਮਰੇ ਦੀ ਨਾਲ ਤੇ ਥੋੜਾ ਜਿਹਾ ਇਹਨਾਂ ਦਾ ਪਚੱਕਰ ਚੁੱਕ ਮਿਲਚ ਹੈ ਹੀ ਚੱਲਦਾ ਹੀ ਜਾਂ ਨਹੀਂ ਚੱਲਦਾ। ਪਰ ਐਹੀ ਐਸਐਸਪੀ ਦੇ ਕੋ ਬਿਆਨ ਦਵਾਏ ਹੋ ਜਨਾਨੀ ਕੋ ਤੇ ਉਹਨੇ ਕਿਹਾ ਕਿ ਮਤਲਬ ਆਪ ਬਿਆਨ ਦੇ ਕੇ ਗਈ ਹੈ। ਕੋਦ। ਤੇ ਫੇਰ ਅੱਜ ਉਹਨਾਂ ਨੇ ਤਾਂ ਗਿਦਮ ਕਿ ਦਿੱਤੀ ਇਹਨੂੰ ਮਾਰਨ ਮੁੰਡੀ ਤੇ ਰਾਹ ਦਵਾਈ ਦਵਾਈ ਲੈਣਾ ਇਹ ਘਰੋਂ ਧਾਨ ਕੇ ਤਾਨੂੰ ਮਤਲਬ ਕਿ ਉਹ ਇਥੇ ਜ਼ਬਰਦਸਤੀ ਨਾਲ ਕੋ ਲੈ ਗਏ ਐਫਪੀਕਨ ਦਿੱਤੀ ਹੈ ਥਾਣੇ ਦਰਖਾ ਦਿੱਤੀ ਹੁਣ ਥਾਣੇ ਵਾਲੇ ਕਹਿੰਦੇ ਕਾਰਵਾਈ ਹੋਏਗੀ ਹੁਣ ਦੇਖਦੇ ਆਪਾਂ ਕੀ ਕਰਦੇ ਆ ਤੇ ਉਹ ਮੁੰਡੇ ਦਾ ਨੰਬਰ ਹੈਗਾ ਕੋਈ ਜਿੰਨਾ ਦੌੜੀ ਜੋ ਹੁਣ ਬਸ ਬੰਦ ਆ ਰਿਹਾ ਫਿਰ ਕੀ ਇਨਸਾਫ ਮੁੰਡੇ ਨੂੰ ਮਿਲੇ ਇਹਨੂੰ ਜੋ ਵੀ ਇਹਦੀ ਕਾਰਵਾਈ ਹੈ ਹੁੰਦੀ ਆ ਕਿਉਂਕਿ ਦੋ ਇਹਦੇ ਬੱਚੇ ਆ ਛੋਟੇ ਛੋਟੇ ਤੇ ਇਨਸਾਫ ਕੀਤਾ ਜਾਏ ਇਦਾਂ ਜਿਹੜਾ ਨਾ ਬੜੇੰਦਰਤ ਮਾਰਦਾ ਇੰਦਰਤ ਆਉਂਦੀ ਸੜ ਮੈਂ ਦਵਾਈ ਲੈਣਾ ਆਦੀ ਆਪਣੀ ਘਰ ਦੀ ਨਾਲ ਸੜ ਉ ਮੇ ਮੜਾ ਆਦੀ ਤੇ ਉਹਨਾਂ ਦੀ ਕੋਈ ਗੱਲਬਾਤ ਫੇਲਾਂ ਦੀ ਉਹ ਧਮਕੀ ਦਿੰਦਾ ਦੀ ਮਿੰਦੂਵੀ ਤੈਨੂੰ ਵੀ ਤੇ ਮੇਰੇ ਘਰ ਦੇ ਨਾਲ ਗਿਆ ਤੇ ਉੱਥੇ ਕੰਮ ਕਰ ਦਿੱਤੀ ਮੰਗ ਕਰਦੇ ਹਾਂ ਹੁਣ ਇਨਸਾਫ ਮਿਲੇ ਸਾਡਾ ਬੱਚਾ ਹੈ ਮੇਰੇ ਦੋ ਬੱਚੇ ਨੇ ਤੇ ਮੈਨੂੰ ਇਨਸਾਫ ਮਿਲੇ ਮੇਰੇ ਨਾਲ ਧੱਕਾ ਕਰਦੇ ਆਸ ਮਸੂਲ ਹੋਈ ਹੈ ਸਾਨੂੰ ਵੀ ਵੱਲੋਂ ਵੀ ਮੇਰੀ ਵਾਈਫ ਜਿਹੜੀ ਆ ਉਹ ਇੱਥੇ ਹੈਗਾ ਸੀਗਾ ਟੈਟੂ ਦਾ ਇੱਕਰ ਸ਼ਾਪ ਤੇ ਉੱਥੇ ਲੱਗੀ ਸੀ ਤੇ ਉੱਥੇ ਟੈਟੂ ਵਾਲੇ ਮੁੰਡੇ ਦੇ ਨਾਲ ਚਲੀ ਗਈ ਹੈ ਤੇ ਮੇਰੇ ਤਿੰਨ ਬੱਚੇ ਆ ਤਾਂ ਉਹ ਪਹਿਲਾਂ ਵੀ ਚਲ ਗਈ ਸੀ ਤੇ ਪਹਿਲਾਂ ਆ ਗਈ ਸੀ ਲੇਕਿਨ ਹੁਣ ਦੁਬਾਰਾ ਉਹ ਫਿਰ ਚਲੀ ਗਈ ਹੈ ਉਹਦੇ ਨਾਲ ਤੇ ਇਸ ਬੰਚੇ ਅਸੀਂ ਉਹਨੂੰ ਪੜਤਾਲ ਕਰਦੇ ਆਂ